ਦੇਖੀ। ਆ ਜਾਓ। ਕਿੱਦਾਂ, ਠੀਕ ਹੋ? ਕਿਹੜਾ ਪਿੰਡ ਹੈ ਮੁੰਡਿਓ?
ਜੀਜਪੁਰ ਜੀ।
ਹੈਂ?
ਜੀਜਪੁਰ।
ਜੀਜਪੁਰ। ਠੀਕ ਹੈ, ਠੀਕ ਹੈ। ਚਲੋ, ਆ ਜਾਓ, ਆ ਜਾਓ, ਆਓ, ਆਓ, ਸ਼ਾਬਾਸ਼, ਸ਼ਾਬਾਸ਼।
ਅੱਜ ਜਿੱਦਾਂ ਜਿੱਦਾਂ ਬਜਰੀ ਪੈਣਾ, ਰੋਲਿੰਗ ਹੋ ਜਾਣੀ ਆ।
ਹਾਂ।
ਜਿੱਦਾਂ ਦਾ ਟਾਈਮ ਬੀਤਣਾ ਨਾ, 5-7 ਦਿਨ ਵਿੱਚ, 5-7 ਦਿਨ ਵਿੱਚ ਇਦਾਂ ਲੱਗਦਾ ਹੈ ਕਿ ਇੱਕ ਲੇਅਰ ਹੀ ਲੁੱਕ ਦੀ ਪਾਈ ਦੀ ਹੈ।
ਓਕੇ।
ਇਹ ਵਰਕਅਪ ਹੁੰਦੇ ਫਿਰ ਲੁੱਕ ਫੈਲਦੀ ਰਹਿੰਦੀ ਨਾ, ਤੇ ਪੂਰਾ
ਤੇ ਇਹ ਕਿੰਨੇ ਕਿਲੋਮੀਟਰ ਹੈ?
ਸਰ, 3 ਕੁ ਕਿਲੋਮੀਟਰ ਹੋਇਆ ਸਾਡਾ, 6.5 ਕਿਲੋਮੀਟਰ ਰੋਡ ਹੈ ਨਾ ਸਾਡੀ।
ਇਹ ਟੋਟਲ ਕਿੰਨੀ ਹੈ?
6.5।
ਕਿੱਦਾਂ, ਠੀਕ ਹੋ? ਕੀ ਲੱਦਿਆ?
ਚੋਕਰ ਲਈ।
ਹੈਂ? ਚੋਕਰ, ਅੱਛਾ, ਅੱਛਾ।
ਲਓ ਜੀ, ਬੜੀ ਪ੍ਰਧਾਨ ਸਾਹਿਬ।
ਹੋਰ ਠੀਕ ਠਾਕ? ਨਹੀਂ ਜਾਣਦੇ ਆ, ਮੈਨੂੰ ਪਤਾ। ਜਾਣਦੇ। ਤੇ ਡੰਗੇ ਵੀ ਇਹ ਚ ਸੀਗੇ?
ਡੰਗਾ ਕੋਈ ਨਹੀਂ ਸਰ, ਡਰੇਨ ਦਾ ਤੁਸੀਂ ਜਿਹੜਾ ਕਹਿ ਕੇ ਗਏ ਸੀ, ਉਹ ਡਰੇਨ ਬਣਾਣੀ ਹੈ।
ਕਿਹੜੀ?
ਕੋਈ ਮੇਰੇ ਤੋਂ ਪਹਿਲੇ ਰਕੇਸ਼ ਨਾਲ ਗੱਲ ਹੋਈ ਹੋਣੀ, ਹਾਂ, ਸਾਹਿਬ ਨਾਲ ਹੀ ਗੱਲ ਹੋਈ, ਕੋਈ ਤਾਂ ਅਪਰੂਵ ਕਰਵਾਉਣੀ ਹੈ ਡਰੇਨ ਕਿਤੋਂ।
ਹਾਂ, ਹਾਂ, ਹਾਂ।
ਉਹ ਬਣਾਣੀ, ਉਹ ਬਾਅਦ ਚ ਕਰਾਂਗੇ। ਉਹ ਐਸਟੀਮੇਟ ਰਿਵਾਈਜ਼ ਕਰਵਾ ਕੇ ਅਪਰੂਵ ਕਰਵਾ ਲਈ।
ਅੱਛਾ, ਠੀਕ ਹੈ।
ਸਾਹਿਬ ਨੂੰ ਇੱਕ ਗੱਲ ਦੱਸ ਦਿਓ ਕਿ ਦੀਵਾਲੀ ਤੋਂ ਪਹਿਲੋਂ ਪਹਿਲੋਂ ਜੀ ਇਹ ਸੜਕ ਆਪਾਂ ਪਾ ਦਾਂਗੇ ਸਾਰਾ ਕੁਝ।
ਸਾਰਾ ਕੁਝ ਹੀ?
ਬੀਐਮ।
ਬੀਐਮ ਤਾਂ ਪਾ ਹੀ ਦਾਂਗੇ ਨਾ।
ਬੀਐਮ ਤੇ ਅੱਛਾ। ਦੂਜਾ ਵੀ ਕੋਸ਼ਿਸ਼ ਕਰਾਂਗੇ।
Okay, okay, okay.
ਆਪਾਂ ਕੱਲ ਸਟਾਰਟ ਕਰ ਰਹੇ
ਨਹੀਂ ਭਾਜੀ, ਪਤਾ ਦੇਖੋ, ਤੁਸੀਂ ਕੰਮ ਕਰ ਰਹੇ ਹੋ।
ਸੋਮਵਾਰ ਤੋਂ ਸਟਾਰਟ ਕਰ ਦੇਣਾ।
ਹਾਂਜੀ, ਹਾਂਜੀ।
ਹੈਂ? ਅੱਛਾ, ਅੱਛਾ। ਕਿੰਨੇ ਕੁ ਦੇਰ ਤੋਂ ਚੱਕੀ? ਤੇ ਰੋਡ ਕਦੋਂ ਦਾ ਟੁੱਟੇ ਦਾ ਹੈ? ਰੋਡ ਕਦੋਂ ਦਾ ਟੁੱਟੇ ਦਾ?
ਜੀ। ਠੰਡਾ ਪਈ।
ਨਹੀਂ ਬਸ, ਹੋਰ?
ਬਸ ਜੀ, ਠੀਕ ਹੈ, ਵਧੀਆ।
ਠੀਕ ਹੋ ਰਿਹਾ?
ਹਾਂ, ਵਧੀਆ, ਵਧੀਆ।
ਖੁਸ਼ ਹੋ?
ਹਾਂਜੀ, ਖੁਸ਼ ਹਾਂ।
ਚਲੋ।
ਨਾਲੇ ਦਾ ਪ੍ਰੋਗਰਾਮ ਕਦੋਂ ਫਿਰ?
ਹੈਂ?
ਨਾਲੇ ਵੱਲੋਂ ਕਦੋਂ ਕਹਿੰਦੇ ਫਿਰ?
ਕਿਹੜਾ?
ਨਾਲਾ ਜਿਹੜਾ ਪਰਲੀ ਸਾਈਡ ਬਣਨਾ।
ਉਹ ਬਾਅਦ ਚ ਜਦੋਂ ਇਹ ਪੈ ਜਾਏਗੀ ਨਾ, ਤੇ ਫਿਰ ਨਾਲੇ ਦਾ ਵੀ ਕਰਾਂਗੇ।
ਹਾਂਜੀ, ਹਾਂਜੀ।
ਹਾਂ, ਵਧੀਆ ਕਰਾਵਾਂਗੇ। ਚਲੋ ਫਿਰ ਠੀਕ ਹੈ, ਮੋੜ ਲਓ। ਹੈਂ? ਹਾਂ, ਹਾਂ। ਠੀਕ ਹੈ ਜੀ ਸਰਪੰਚ ਸਾਹਿਬ, ਇਹ ਆ ਜਾਓ, ਪਾਰ ਮਿਲ ਲਈਏ ਬੰਦਿਆਂ ਨੂੰ, ਆ ਜਾਓ ਤੇ ਮੋੜ ਲਓ। ਠੀਕ ਹੋ ਵੀ ਮੁੰਡਿਓ? ਕਿਵੇਂ ਜੀ, ਠੀਕ ਹੋ? ਰਾਜੀ ਬਾਜੀ ਹੋ?
ਹਾਂਜੀ, ਹਾਂਜੀ।
ਠੀਕ ਹੋ? ਆਓ ਯਾਰ, ਮੈਂ ਤੁਹਾਨੂੰ ਮਿਲਣ ਆਇਆ। ਹੈਂ? ਠੀਕ ਠਾਕ ਹੋ? ਕਿਹੜਾ ਪਿੰਡ ਹੈ? ਹੈਂ? ਨੱਕੀਆਂ। ਅੱਛਾ, ਅੱਛਾ, ਚਲੋ ਵਧੀਆ। ਇੱਧਰ ਵੀ ਚੱਕੀ ਹੈ?
ਹਾਂਜੀ।
ਤੇ ਉਧਰ ਵੀ? ਅੱਛਾ, ਅੱਛਾ, ਅੱਛਾ। ਚਲੋ ਵਧੀਆ।
ਸ਼ੈਲਰ ਦਾ ਪਿੱਛੇ।
ਸ਼ੈਲਰ ਹੈ?
ਸ਼ੈਲਰ ਛੋਟਾ, ਮਿਨੀ ਸ਼ੈਲਰ।
ਅੱਛਾ, ਓਕੇ। ਕਿੰਨੇ ਟਨ ਦਾ?
ਹਾਂਜੀ, ਮਿਨੀ ਸ਼ੈਲਰ ਜਿਹੜਾ ਹੁੰਦਾ ਛੋਟਾ।
ਛੋਟਾ?
ਹਾਂਜੀ।
Okay, okay. ਚਲੋ, ਖੁਸ਼ ਹੋ ਰੋਡ ਤੋਂ?
ਹਾਂਜੀ।
ਹੈਂ? ਹੁਣ ਠੀਕ ਹੈ? ਨਹੀਂ, ਅਜੇ ਹੋਰ ਠੀਕ ਹੋਣਾ।
ਹਾਂਜੀ।
ਹੋਰ ਵਧੀਆ ਹੋਏਗਾ। ਚਲੋ, ਚੰਗਾ ਜੀ।
ਸ਼ਹਿਰ ਗਏ ਆ।
ਬਸ ਗਏ ਨੇ ਤਾਂ ਹੀ। ਉਹ ਹੁੰਦੇ ਬੈਠੇ।
ਠੀਕ ਹੈ ਜੀ।
ਠੀਕ ਹੈ ਸਰ।
ਵਾਈਟ ਕਰ ਲਈ ਸਰ।
ਹੈਂ?
ਹਾਂਜੀ ਸਰ, ਅੱਜ ਜੀ ਹਲਕਾ ਭੋਆ ਦੀਆਂ ਜਿਹੜੀਆਂ ਸੜਕਾਂ ਬਣ ਰਹੀਆਂ ਨੇ ਜੀ, ਉਹਨਾਂ ਦਾ ਤੁਸੀਂ ਨਿਰੀਖਣ ਕੀਤਾ ਗਾ ਤੇ ਕਿੱਥੇ ਕਿੱਥੇ ਕੰਮ ਚੱਲ ਰਿਹਾ ਤੇ ਕਿੰਨੇ ਟਾਈਮ 'ਚ ਜਿਹੜਾ ਕੰਮ ਕੰਪਲੀਟ ਹੋਊਗਾ?
ਬਿਲਕੁਲ, ਇੱਕ ਵਾਰ ਫੇਰ ਮੈਂ ਅੱਜ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਅੱਜ ਦਾ ਦਿਨ ਮੈਂ ਕੇਵਲ ਸੜਕ ਨਿਰਮਾਣ ਕਾਰਜਾਂ ਨੂੰ ਦੇਖਣ ਲਈ ਰੱਖਿਆ। ਸੋ ਦੁਪਹਿਰ ਦੇ ਅਸੀਂ ਵੱਖ-ਵੱਖ ਸੜਕਾਂ ਨੂੰ ਉਹਦਾ ਨਿਰੀਖਣ ਕਰਨ ਲਈ ਗਏ ਆ, ਜਿਹੜੇ ਨਿਰਮਾਣ ਕਾਰਜ ਹੋਏ ਆ। ਸੋ ਬਹੁਤ ਤੇਜ਼ੀ ਨਾਲ ਕੰਮ ਚੱਲ ਰਿਹਾ, ਭਾਵੇਂ ਹੜ੍ਹਾਂ ਕਰਕੇ ਕੁਝ ਕੰਮ ਵਿੱਚ ਰੁਕੇ ਸਨ, ਪਰ ਇਸ ਵੇਲੇ ਕਾਫੀ ਫਾਸਟ ਕੰਮ ਕੀਤਾ ਜਾ ਰਿਹਾ। ਸੋ ਅੱਜ ਮੈਂ ਘਰੋਟਾ ਦੀਨਾਨਗਰ ਰੋਡ, ਧੋਬੜਾ ਭਰਿਆਲੜੀ road up to Taragarh, Sherpur Phul Piara up to Sujanpur, Ali Khan road, ਸੋ ਕਾਫੀ ਪਿੰਡਾਂ ਦੇ ਅੰਦਰ ਜਿਹੜੇ ਰੋਡ ਦਾ ਕੰਮ ਲੱਗਿਆ ਉਹ ਚ ਗਏ ਆ। ਸੋ ਮਤਲਬ ਚੰਗੀ ਗੱਲ ਇਹ ਆ ਕਿ ਬੜੀ ਜਿਹੜਾ ਕਹਿ ਸਕਦੇ ਆ ਆਪਾਂ ਵੀ ਕੁਆਲਿਟੀ ਦੇ ਪੱਖ ਤੋਂ ਵੀ ਵਧੀਆ ਕੰਮ ਹੋ ਰਿਹਾ। ਅਸੀਂ ਲਗਾਤਾਰ ਉਹਦੇ ਉੱਤੇ ਨਜ਼ਰ ਰੱਖੀ ਹੋਈ ਆ ਵੀ ਕਿਸੇ ਵੀ ਤਰ੍ਹਾਂ ਜਿਹੜੇ ਰੋਡ ਬਣਾਉਣ ਦੇ ਮਾਪਦੰਡ ਨੇ ਉਹਨਾਂ ਦੀ ਵਾਇਲੇਸ਼ਨ ਨਾ ਹੋਵੇ, ਲੋਕਾਂ ਨੂੰ ਚੰਗੀ ਕੁਆਲਿਟੀ ਦੇ ਰੋਡ ਮਿਲਣ। ਔਰ ਇਹ ਲਗਭਗ ਜੋ ਮੈਂ ਕਹਿ ਸਕਦਾ ਵੀ 40 ਕਿਲੋਮੀਟਰ ਤੋਂ 50 ਕਿਲੋਮੀਟਰ ਦੇ ਦਰਮਿਆਨ ਜਿਹੜੇ ਰੋਡ ਨੇ, ਇਹ ਦਿਵਾਲੀ ਤੱਕ ਕੰਪਲੀਟ ਕਰਕੇ ਲੋਕਾਂ ਨੂੰ ਸਮਰਪਿਤ ਕੀਤੇ ਜਾਣਗੇ। ਔਰ ਇਹ ਲਗਭਗ 50 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਰੋਡ ਨਿਰਮਾਣ ਜਿਹੜੇ ਆ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਉੱਦਾਂ ਤੇ ਹੋਰ ਵੀ ਕਾਫੀ ਰੋਡ ਨੇ। ਮਾਨ ਸਾਹਿਬ ਨੇ ਬਹੁਤ ਵੱਡੀ ਖੁੱਲ੍ਹਦਿਲੀ ਨਾਲ ਸਾਡੀ ਰੋਡਾਂ ਲਈ ਸਾਨੂੰ ਪੈਸਾ ਦਿੱਤਾ। ਲਗਭਗ ਜਿਹੜਾ ਆ ਉਹ 100-150 ਕਰੋੜ ਰੁਪਏ ਦੀ ਲਾਗਤ ਨਾਲ ਰੋਡ ਸਾਡੇ ਬਣਨੇ ਆ, ਪਰ ਕਿਉਂਕਿ ਇਹ ਜਿਹੜਾ ਦੀਵਾਲੀ ਤੱਕ ਰੋਡ ਤਿਆਰ ਹੋਣੇ, ਅੱਜ ਉਹਨਾਂ ਦਾ ਮੈਂ ਨਿਰੀਖਣ ਕਰਨ ਲਈ ਪਹੁੰਚਿਆ। ਸੋ ਲੋਕ ਵੀ ਕਾਫੀ ਪ੍ਰਸੰਨ ਨੇ, ਖੁਸ਼ ਨੇ। ਕਈ ਰੋਡ ਐਸੇ ਆ ਜਿਹੜੇ ਲਗਭਗ 18-18, 20-20 ਸਾਲਾਂ ਤੋਂ ਬਾਅਦ ਲੋਕਾਂ ਨੂੰ ਮਤਲਬ ਬਣਦੇ ਨਜ਼ਰ ਆ ਰਹੇ ਆ। ਸੋ ਲਗਾਤਾਰ ਅੱਜ ਜਿਹੜਾ ਰੋਡ ਨਿਰੀਖਣ ਦਾ ਕੰਮ ਕੀਤਾ ਔਰ ਮੈਨੂੰ ਵੀ ਖੁਸ਼ੀ ਹੈ ਕਿ ਜਿਸ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਸਾਨੂੰ ਚੁਣਿਆ, ਉਹ ਪੂਰੇ ਕਰਨ ਦੇ ਲਈ ਅਸੀਂ ਉਹਦੇ ਨੇੜੇ ਪਹੁੰਚ ਰਹੇ ਹਾਂ ਤੇ ਦੀਵਾਲੀ ਤੱਕ ਕਾਫੀ ਵੱਡੀ ਮਾਤਰਾ ਦੇ ਰੋਡ ਬਣਾ ਕੇ ਉਹ ਸਮਰਪਿਤ ਕੀਤੇ ਜਾਣਗੇ ਭੋਏ ਦੇ ਲੋਕਾਂ ਨੂੰ।
ਹਾਂਜੀ ਸਰ, ਇੱਕ ਹੋਰ ਗੱਲ ਸੁਣਨ ਚ ਆ ਰਹੀ ਹੈ ਕਿ ਮੇਨਟੇਨੈਂਸ ਦਾ ਵੀ ਕਹਿੰਦੇ ਖਾਸ ਧਿਆਨ ਰੱਖਿਆ ਜਾ ਰਿਹਾ, ਕਿ ਉਹਦੇ ਲਈ ਕੀ ਪ੍ਰਬੰਧ ਕੀਤੇ ਜਾ ਰਹੇ?
ਬਿਲਕੁਲ, ਇਹ ਪਹਿਲੀ ਵਾਰ ਹੋ ਰਿਹਾ ਕਿ 5 ਸਾਲ ਲਈ ਮੇਨਟੇਨੈਂਸ ਦਾ ਵੀ ਟੈਂਡਰ ਨਾਲ ਹੀ ਹੈ। ਕਿ ਪਿਛਲੀਆਂ ਸਰਕਾਰਾਂ ਵੇਲੇ ਇਹ ਹੁੰਦਾ ਸੀਗਾ ਵੀ ਤੁਸੀਂ ਰੋਡ ਬਣਾਤਾ, ਬਾਅਦ ਮੇਨਟੇਨੈਂਸ ਕਰਨ ਲਈ ਕੋਈ ਨਹੀਂ ਸੀ ਆਂਦਾ। ਰੋਡ ਟੁੱਟ ਗਈ, ਕੁਆਲਿਟੀ ਦੀ ਕੋਈ ਚੈੱਕਅਪ ਨਹੀਂ ਸੀ ਹੁੰਦੀ, ਕੋਈ ਇਸ ਕਿਸਮ ਦਾ ਸਟਰਕਚਰ ਭਾਵੇਂ ਮਾੜਾ ਮੋਟਾ ਰੂਲ 'ਚ ਹੈਗਾ ਸੀ, ਪਰ ਇੰਪਲੀਮੈਂਟ ਨਹੀਂ ਸੀ ਹੁੰਦਾ ਉਹ। ਫਿਰ ਇਹ ਲੰਬੇ ਅਰਸੇ ਤੋਂ ਬਾਅਦ ਪਹਿਲੀ ਵਾਰ ਹੋ ਰਿਹਾ ਕਿ ਨਾਲ ਮੇਨਟੇਨੈਂਸ ਦੇ ਪੈਸੇ ਵੀ ਜਿਹੜੇ ਆ ਇਨਕਲੂਡ ਕੀਤੇ ਜਾਂਦੇ ਆ ਉਹਦੇ ਅੰਦਰ, ਟੈਂਡਰ ਦੇ ਅੰਦਰ। ਸੋ ਉਹ ਵੀ ਹੁਣ ਠੇਕੇਦਾਰ ਨੂੰ ਜੇ ਮੇਨਟੇਨੈਂਸ ਕਰਨ ਦੀ ਲੋੜ ਪੈਂਦੀ ਆ ਤੇ ਉਹਨੂੰ ਇਹ ਝਿਜਕ ਨਹੀਂ ਰਹਿਣੀ ਕਿ ਮੈਨੂੰ ਪੈਸਾ ਮਿਲੇਗਾ ਕਿ ਨਹੀਂ ਮਿਲੇਗਾ। 5 ਸਾਲ ਲਈ ਮੇਨਟੇਨੈਂਸ ਦਾ ਪੈਸਾ ਵੀ ਰੋਡ ਦੇ ਨਾਲ ਹੀ ਆ ਰਿਹਾ। ਇਹ ਬੜੀ ਵੱਡੀ ਇੱਕ ਸਾਇੰਟੀਫਿਕ ਤੇ ਮੈਂ